ਕਿ ਪਰਿਵਾਰ ਨੂੰ ਇਨਸਾਫ ਮਿਲੇ। ਅਸੀਂ ਜਿਸ ਅਸੀਂ ਪਰਿਵਾਰ ਨਾਲ ਖੜੇ ਹਾਂ। ਮੈਂ ਤਾਂ ਸਾਰੇ ਇੱਥੇ ਅੰਦੋਲਨ ਨਾਲ ਖੜਾ, ਕਿਉਂਕਿ ਇਹ ਜਿਹੜੀ ਕਿ ਆਪਾਂ ਸਮਝਣ ਵਾਲੀ ਗੱਲ ਇਹ ਆ ਕਿ ਵਾਰੀ ਇੱਥੇ ਹਰ ਇੱਕ ਦੀ ਆਉਣੀ ਆ। ਅੱਜ ਦਾ ਕਤਲੇਆਮ ਨਹੀਂ ਹੋ ਰਿਹਾ, ਬੜੇ ਲੰਮੇ ਸਮੇਂ ਤੋਂ ਜਿਹੜੇ ਵੀ ਪੰਜਾਬ ਦੇ ਨੌਜਵਾਨ ਪੰਜਾਬ ਦੀ ਗੱਲ ਕਰਨਾ ਚਾਹੁੰਦੇ ਨੇ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨਾ ਚਾਹੁੰਦੇ ਨੇਗੇ, ਜਾਂ ਉਹਨਾਂ ਉੱਪਰ ਝੂਠੇ ਪਰਚੇ ਪਾਏ ਗਏ ਨੇ ਤੇ ਜਾਂ ਸਰਕਾਰਾਂ ਨੇ ਮਰਵਾ ਦਿੱਤਾ ਗਿਆ। ਇਸ ਕਰਕੇ ਇਹ ਜਿਹੜਾ ਕਾਤਲੇਆਮ ਆ, ਇਹ ਰੁਕੂਗਾ ਕਦੋਂ? ਇਹਦਾ ਸਹੀ ਵੱਡਾ ਸਵਾਲ ਹੈ ਵੀ ਜਿਵੇਂ ਹੁਣ ਕਲਕੱਤਾ ਸਾਹਿਬ ਦੀ ਜਿਹੜੀਆਂ ਗੱਲਾਂ ਕਰਨਾ ਚਾਹੁੰਦੇ ਸੀ, ਜਿਹੜੇ ਮੁੱਦਿਆਂ ਦੀ ਗੱਲ ਕਰਦੇ ਸੀਗੇ, ਕੋਈ ਵੀ ਨੌਜਵਾਨ ਪੰਜਾਬ ਦੇ ਵਿੱਚ ਆਪਣੇ ਪਿੰਡ ਦੇ ਵਿੱਚ ਸੁਧਾਰ ਲੈ ਕੇ ਆਉਣ ਆਉਂਦਾ ਤਾਂ ਜਿਹੜੇ ਲੋਕਲ ਲੀਡਰ ਹੁੰਦੇ ਨੇ ਜਾਂ ਪੰਜਾਬ ਦੇ ਲੀਡਰ ਹੁੰਦੇ ਨੇ, ਉਹਨਾਂ ਨੂੰ ਇਹ ਗੱਲ ਬੜੀ ਚੁੱਭ ਜਾਂਦੀ ਹੈ ਵੀ ਇਹ ਸਾਡੀ ਥਾਂ ਨਾ ਲੈ ਲੇ। ਪਤਾ ਨਹੀਂ ਇਹ ਥਾਂ ਦੀ ਮਜਾਰ ਇਹਨਾਂ ਦਾ ਲੋਭ, ਲਾਭ, ਹੰਕਾਰ ਜਿਹੜਾ ਇਹਨਾਂ ਦਾ ਐਡਾ ਵੱਡਾ ਹੁੰਦਾ ਕਿ ਇਹ ਲੋਕਾਂ ਦੇ ਸ਼ਰੇਆਮ ਪੁੱਤਾਂ ਨੂੰ ਮਰਵਾਉਂਦੇ ਨੇ, ਝੂਠੇ ਪਰਚੇ ਪਵਾਉਂਦੇ ਨੇਗੇ। ਤੁਸੀਂ ਇਹ ਦੇਖ ਲਓ ਵੀ ਲਾਭ ਬੋਕੋ ਨੇ ਇਸ ਨੌਜਵਾਨ ਉੱਪਰ ਕਿਵੇਂ ਝੂਠੇ ਪਰਚੇ ਪਵਾਏ ਤੇ ਕਿਵੇਂ ਜਿਹੜੀ ਸ਼ਰੇਆਮ ਤੁਹਾਡੇ ਸਾਹਮਣੇ ਵੀਡੀਓ ਵਾਇਰਲ ਹੋਈਆਂ, ਜਦੋਂ ਆਪਣੇ ਇੱਕ ਪਿੰਡ ਦੇ ਹਸਪੀਟਲ ਦੀ ਗੱਲ ਕਰ ਰਿਹਾ, ਉਹਨੂੰ ਮਾਰਨ ਤੱਕ ਦੀਆਂ ਸਾਰੀਆਂ ਧਮਕੀਆਂ ਦਿੱਤੀਆਂ। ਇਸ ਕਰਕੇ ਮੈਂ ਜਿਹੜੀ ਬੇਨਤੀ ਪੰਜਾਬ ਦੇ ਲੋਕਾਂ ਨੂੰ ਹੀ ਕਰਦਾ, ਨੌਜਵਾਨਾਂ ਨੂੰ ਹੀ ਕਰਦਾ ਵੀ ਆਪਾਂ ਨੂੰ ਇਸ ਚੀਜ਼ ਤੇ ਸੋਚਣਾ ਪੈਣਾ, ਇਕੱਠੇ ਹੋਣਾ ਪੈਣਾ। ਪਿੰਡਾਂ ਦੇ ਵਿੱਚ ਜਿਹੜਾ ਪਿਆ ਪਵਾੜਾ, ਜਾਤਾਂ ਪਾਤਾਂ ਦਾ ਪਿਆ ਪਵਾੜਾ ਤੇ ਆਪਸ ਦੇ ਵਿੱਚ ਜਿਹੜਾ ਰਾਜਨੀਤਿਕ ਪਾਰਟੀਆਂ ਨੇ ਪਾਇਆ ਪਵਾੜਾ, ਸਾਨੂੰ ਉਹ ਦੂਰ ਕਰਨਾ ਪੈਣਾ। ਓਨਾ ਟਾਈਮ ਜਿਹੜਾ ਕਾਤਲ ਬੰਦ ਨਹੀਂ ਹੋਣਾ, ਕਿਉਂਕਿ ਪਹਿਲਾਂ ਜਿਹੜਾ ਕਿ ਇਹੀ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਨੇ, ਮੈਂ ਤੁਹਾਨੂੰ ਸੈਂਟਰ, ਮੈਂ ਜਿਹੜੀ ਸੈਂਟਰ ਦੀ ਰਾਜਨੀਤੀ ਹੈ, ਸੈਂਟਰ ਦੇ ਲੀਡਰਾਂ ਦੇ ਵਿਰੁੱਧ ਕਿਉਂ ਬੋਲਦਾ ਹਮੇਸ਼ਾ, ਮੈਂ ਪੰਜਾਬ ਦੇ ਪਿੰਡਾਂ ਦੇ ਲੋਕਾਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਵੀ ਜਿਹੜੀ ਇਹਨਾਂ ਦੀ ਨੀਤੀ ਬੜੀ ਮਾੜੀ ਹੈ। ਇਹ ਕੀ ਚਾਹੁੰਦੇ ਨੇ? ਹਰ ਪੱਖੋਂ ਪੰਜਾਬ ਨੂੰ ਵਰਤਦੇ ਨੇਗੇ। ਜਿਵੇਂ ਕਿ ਮਨੀਸ਼ ਸਿਸੋਦੀਆ, ਇੱਕ ਆਪਾਂ ਕਹਿੰਦੇ ਆ ਵੀ ਆਮ ਆਦਮੀ ਪਾਰਟੀ ਦਿੱਲੀ ਤੋਂ ਚੱਲਦੀ ਆ, ਉਹਨੇ ਜੋ ਜ਼ਹਿਰ ਬੀਜਿਆ, ਜੋ ਉਹਨੇ ਗੱਲਾਂ ਕੀਤੀਆਂ, ਉਸ ਦਾ ਅੱਜ ਪੰਜਾਬ ਭੁਗਤਾਨ ਪੰਜਾਬ ਨੇ ਭੁਗਤਾਨ ਕਰਨਾ ਸ਼ੁਰੂ ਕਰਤਾ। ਪਰ ਮੈਂ ਦੂਜਿਆਂ ਨੂੰ ਵੀ ਸਵਾਲ ਇਹੀ ਆ ਵੀ ਹੁਣ ਆਮ ਆਦਮੀ ਪਾਰਟੀ ਜਾਊ, ਅੱਗੇ ਕਿਹੜੀ ਆਊ? ਅੱਗੇ ਵੀ ਇਹੀ ਜਿਹੜੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਨੌਜਵਾਨਾਂ ਦਾ ਕਤਲੇਆਮ ਕਰਵਾਊ, ਝੂਠੇ ਪਰਚੇ ਪਵਾਊਗੀ। ਇਹ ਜਿਹੜਾ ਕਿ ਹੁਣ ਕਲਕੱਤਾ ਸਾਹਿਬ ਦੀ ਵੀ ਸੋਚ ਇਹੀ ਸੀਗੀ। ਮੈਂ ਸਾਰੇ ਲੋਕਾਂ ਨੂੰ ਵੀ ਇਹ ਗੱਲ ਕਹਿਣਾ ਵੀ ਆਉਣ ਵਾਲਾ ਸਮਾਂ ਅੱਜ ਕਲਕੱਤਾ ਸਾਹਿਬ ਦਾ ਚਲਾ ਗਿਆ, ਉਹਦੇ ਇਨਸਾਫ ਲਈ ਆਪਾਂ ਲੜ ਰਹੇ ਹਾਂ। ਵੀ ਆਪਾਂ ਪਹਿਲਾਂ ਵੀ ਕਿੰਨੇ ਨੌਜਵਾਨਾਂ ਲਈ ਧਰਨੇ ਲਾਏ ਨੇਗੇ, ਝੂਠੇ ਪਰਚਿਆਂ ਲਈ ਕਿੰਨੇ ਧਰਨੇ ਲਾਏ ਨੇਗੇ, ਵੀ ਇਹ ਬੰਦ ਕਦੋਂ ਹੋਊਗਾ? ਸਵਾਲ ਸਭ ਤੋਂ ਵੱਡਾ ਇਹ ਆ। ਕੋਈ ਵੀ ਨੌਜਵਾਨ ਗੱਲ ਕਰਦਾ, ਉਹਦੇ ਉੱਪਰ ਝੂਠੇ ਪਰਚੇ ਪੈਣੇ, ਇਹ ਪਾਬੰਦੀਆਂ ਕਦੋਂ ਹਟਣਗੀਆਂ? ਕਦੋਂ ਅਸੀਂ ਖੁੱਲ੍ਹ ਕੇ ਆਪਣੇ ਲੋਕਤੰਤਰ ਰਾਹੀਂ ਆਪਣੇ ਮੁੱਦਿਆਂ ਦੀ ਗੱਲ ਕਰ ਸਕਦੇ ਹਾਂ, ਆਪਣੇ ਨੀਤੀਆਂ ਦੀ ਗੱਲ ਕਰ ਸਕਦੇ ਹਾਂ? ਸਾਡੇ ਜਿਹੜੇ ਸਾਡੇ ਦੇਸ਼ ਤਰੱਕੀ ਦੇ ਵਿੱਚ ਨੇਗੇ, ਉਹਨਾਂ ਦੇ ਵਿੱਚ ਮੁੱਦਿਆਂ ਦੀ ਗੱਲ ਹੁੰਦੀ ਹੈ, ਵਿਕਾਸ ਦੀ ਗੱਲ ਹੁੰਦੀ ਹੈ। ਸਾਡੇ ਸਿਰਫ ਔਰ ਸਿਰਫ ਇੱਕ ਦੂਸਰੇ ਨੂੰ ਲੜਾਇਆ ਜਾਂਦਾ, ਪਾੜਿਆ ਜਾਂਦਾ। ਹੁਣ ਮੇਰੇ ਨਾਲ ਇੱਥੇ ਨਾ ਭਾਈ ਮਨਪ੍ਰੀਤ ਜੀ ਖਾਲਸਾ ਖੜੇ ਨੇਗੇ, ਸ਼ਾਇਦ ਉਹ ਚਲੇ ਗਏ, ਉਹ ਆਏ ਹੋਏ ਨੇਗੇ, ਇਹ ਆਏ ਹੋਏ ਨੇਗੇ। ਤੁਸੀਂ ਇਹ ਚੀਜ਼ ਦੇਖੋ, ਅਸੀਂ ਚਾਹੁੰਦੇ ਹਾਂ ਕਿ ਸਾਡੇ ਪੰਜਾਬ ਦੇ ਵਿੱਚੋਂ ਜਾਤਾਂ ਪਾਤਾਂ ਖਤਮ ਹੋਣ, ਪਖੰਡ ਸਾਡੇ ਪੰਜਾਬ ਦੇ ਵਿੱਚੋਂ ਖਤਮ ਹੋਵੇ। ਇਹ ਖਾਲਸਾ ਜੀ ਦਾ ਇਹਨਾਂ ਨੇ ਬਹੁਤ ਵੱਡਾ ਜਿਹੜਾ ਕਿ ਮੁੱਦਾ ਪੰਜਾਬ ਦੇ ਵਿੱਚ ਚੱਕਿਆ ਹੋਇਆ।
ਪਰ ਜਿਹੜੀ ਜਿਹੜੇ ਇਹ ਮੁੱਦੇ ਚੱਕਣ ਵਾਲੇ ਨੇਗੇ, ਇਹਨਾਂ ਮੁੱਦਿਆਂ ਤੇ ਲੀਡਰ ਕਦੇ ਗੱਲ ਨਹੀਂ ਕਰਨਗੇ। ਲੀਡਰ ਹਮੇਸ਼ਾ ਸਾਡੇ ਪੰਜਾਬ ਦੇ ਵਿੱਚ ਲੋਕਾਂ ਨੂੰ ਜਾਤਾਂ ਪਾਤਾਂ 'ਚ ਤੇ ਬਾਬੇ ਜਾਲੀ ਖੜੇ ਕਰਕੇ ਧਰਮਾਂ ਦੇ ਵਿੱਚ ਸਾਨੂੰ ਵੰਡਿਆ ਜਾ ਰਿਹਾ। ਮੁੱਦਿਆਂ ਦੀ ਗੱਲ, ਵਿਕਾਸ ਦੀ ਗੱਲ ਨਹੀਂ ਹੁੰਦੀ। ਇਹ ਸਾਡੇ ਲੋਕਾਂ ਨੂੰ ਸੋਚਣ ਵਾਲੀ ਗੱਲ ਆ ਜਿਹੜੀ ਕਿ ਹੁਣ ਜਿਹੜਾ ਇਹਨਾਂ ਨੇ ਭਾਈ ਸਾਹਿਬ ਨੇ ਇਹ ਮੁੱਦਾ ਚੱਕਿਆ ਹੋਇਆ, ਪਖੰਡਵਾਦ ਦੇ ਖਿਲਾਫ ਚੱਲਿਆ ਹੋਇਆ ਚੱਕਿਆ ਹੋਇਆ, ਮੈਂ ਇਸ ਤੇ ਮੋਹਰ ਲਾਈ ਆ। ਮੈਂ ਇਹਨਾਂ ਦੇ ਨਾਲ ਆ ਮੈਂ ਇਹਨਾਂ ਦੇ ਨਾਲ ਆ ਅਸੀਂ ਇਸ ਚੀਜ਼ ਦਾ ਵਿਰੋਧ ਕਰ ਰਹੇ ਹਾਂ। ਕਿੱਥੇ ਤਾਂ ਇਹ ਸਾਰੀਆਂ ਹੀ ਜਿਹੜੀਆਂ ਕਿ ਸਾਡੇ ਜਿਹੜੇ ਕਿ ਸਿੱਖ ਜਥੇਬੰਦੀਆਂ, ਹਿੰਦੂ ਜਥੇਬੰਦੀਆਂ, ਮੁਸਲਮ ਜਥੇਬੰਦੀਆਂ, ਸਾਰਿਆਂ ਨੂੰ ਇਕੱਠੇ ਹੋ ਕੇ ਲੜਾਈ ਲੜਨੀ ਚਾਹੀਦੀ ਹੈ। ਕਿੱਥੇ ਸਾਡੇ ਤੇ ਅਸੀਂ ਦੇਖਿਆ ਕਿੰਤੂ ਪਰੰਤੂ ਵੀ ਹੁੰਦਾ ਨਾਲ ਹੁੰਦੇ। ਦੇਖੋ, ਕਿਸੇ ਵੀ ਧਰਮ ਦਾ, ਅਸੀਂ ਸਾਰੇ ਧਰਮਾਂ ਦਾ ਬੜਾ ਸਤਿਕਾਰ ਕਰਦੇ ਹਾਂ, ਪਰ ਜਿਸ ਤਰ੍ਹਾਂ ਧਰਮਾਂ ਨੂੰ ਟਰੋਲ ਕੀਤਾ ਜਾਂਦਾ ਨਾ ਪਖੰਡੀਆਂ ਵੱਲੋਂ, ਇਸ ਚੀਜ਼ ਦੇ ਉੱਤੇ ਸਖਤ ਵਿਰੋਧ ਦੇ ਵਿੱਚ ਆ।
ਸੁਖਵਿੰਦਰ ਕਲਕੱਤਾ ਇੱਕ ਨੌਜਵਾਨ ਸੀ, ਤੁਸੀਂ ਵੀ ਨੌਜਵਾਨ ਹੋ, ਨੌਜਵਾਨਾਂ ਨੂੰ ਕੀ ਮੈਸੇਜ ਆ ਇਸ ਜਿਹੜੇ ਘਟਨਾਕ੍ਰਮ ਹੋਇਆ ਸਾਰਾ?
ਨੌਜਵਾਨਾਂ ਨੂੰ ਇਹੀ ਸੁਨੇਹਾ ਮੇਰਾ ਸਭ ਤੋਂ ਵੱਡੀ ਨੌਜਵਾਨਾਂ ਨੂੰ ਕਿ ਆਪਣੇ ਪਹਿਲਾਂ ਪੰਜਾਬ ਦੇ ਮੁੱਦੇ ਪਹੁੰਚਾਉਣ, ਜੋ ਕਿ ਕਲਕੱਤਾ ਸਾਹਿਬ ਆਪਣੇ ਮੁੱਦਿਆਂ ਬਾਰੇ ਬੋਲਦੇ ਸੀਗੇ, ਸਰਪੰਚ ਸਾਹਿਬ ਇਹੀ ਮੁੱਦਿਆਂ ਦੀ ਗੱਲ ਕਰਦੇ ਸੀਗੇ ਕਿ ਸਿਸਟਮ ਜਿਹੜਾ ਕਿਵੇਂ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਦਿੱਲੀ ਦੀ ਰਾਜਨੀਤੀ ਖਤਮ ਕਰ ਰਹੀ ਆ। ਜਦੋਂ ਦੇਸ਼ ਆਜ਼ਾਦ ਹੋਇਆ ਉਦੋਂ ਦੀ ਮੈਂ ਗੱਲ ਕਰਦਾ, ਉਦੋਂ ਤੋਂ ਲੈ ਕੇ ਸਾਡੇ ਪੰਜਾਬ ਨੂੰ ਉਹ ਵੀ ਇਹੀ ਗੱਲ ਕਰਦੇ ਸੀਗੇ। ਉਹਨਾਂ ਦੇ ਵੀਡੀਓ ਕੱਢ ਕੇ ਦੇਖ ਲਓ ਕਲਕੱਤਾ ਸਾਹਿਬ ਦੀਆਂ ਕਿ ਉਹਨਾਂ ਵੀ ਇਹੀ ਗੱਲ ਕਰਦੇ ਸੀ ਕਿਵੇਂ ਪੰਜਾਬ ਨੂੰ ਪਹਿਲਾਂ ਕੱਟਿਆ ਗਿਆ, ਫਿਰ ਪੰਜਾਬ ਨੂੰ ਲੈਣ ਲਈ ਛਿਆਹਠ ਸਤਾਹਠ ਤੱਕ ਧਰਨੇ ਲਾਉਣੇ ਪਏ। ਇਦੋਂ ਬਾਅਦ ਚ ਅੱਜ ਵੀ ਜਿਹੜਾ ਕਿ ਪੰਜਾਬ ਜਿਹੜੀ ਕਿ ਗੁਲਾਮੀ ਮਹਿਸੂਸ ਕਰ ਰਿਹਾ। ਹੁਣ ਸਮਝੋ ਇਸ ਗੱਲ ਨੂੰ, ਜਿਹੜੀ ਕਿ ਅਸੀਂ ਚਾਹੁੰਦੇ ਸੀਗੇ ਕਿ ਸਾਡਾ ਅਸੀਂ ਅਸੀਂ ਆਜ਼ਾਦੀ ਲੈਤੀ ਕਿ ਅਸੀਂ ਆਜ਼ਾਦੀ ਦਾ ਨਿੱਘ ਮਾਣੀਏ, ਪਰ ਗੋਰੇ ਵਾਗੇ ਤੇ ਕਾਲੇ ਆ ਗਏ। ਹੁਣ ਭਗਤ ਸਿੰਘ ਵਰਗੇ ਕੀ ਕਹਿੰਦੇ ਸੀਗੇ? ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਸਾਮਰਾਜ ਸਾਡੇ ਸਿਰ ਦੇ ਉੱਪਰ ਬੈਠ ਰਿਹਾ। ਉਹ ਕਿਵੇਂ ਬੈਠ ਰਿਹਾ? ਦੇਖੋ, ਸਾਡੇ ਅੱਜ ਅਲੌਸਮੈਂਟ ਹੋ ਜਾਣੀ ਆ ਕਿ ਰਜਿੰਦਰ ਗੁਪਤਾ ਜਿਹੜਾ ਟਰਾਈਡੈਂਟ ਦਾ ਵੱਡਾ ਮਾਲਕ ਹੈ, ਉਹ ਤੁਹਾਡੇ ਪੰਜਾਬ ਦਾ ਐਮਪੀ, ਰਾਜ ਸਭਾ ਮੈਂਬਰ ਲਾ ਦਿੱਤਾ ਗਿਆ। ਨਾ ਉਹਨਾਂ ਨੇ ਲੋਕਾਂ ਦੇ ਦੁੱਖ ਸੁੱਖ ਸੁਣੇ, ਨਾ ਉਹਨਾਂ ਦੇ ਕੋਈ ਲੋਕਾਂ ਦੇ ਮਸਲੇ ਹੱਲ ਕਰੇ, ਨਾ ਉਹ ਲੋਕਾਂ ਦੇ ਵਿੱਚ ਆਏ। ਘਰੇ ਬੈਠੇ ਬੈਠੇ ਉਹ ਰਾਜ ਸਭਾ ਮੈਂਬਰ ਬਣ ਗਏ। ਹੁਣ ਤੁਸੀਂ ਮੈਨੂੰ ਇਹ ਦੱਸੋ, ਪੰਜਾਬ ਦੇ ਲੋਕੋ, ਪੰਜਾਬ ਦੇ ਨੌਜਵਾਨੋ, ਕਿਸ ਪ੍ਰਕਾਰ ਜਿਹੜੇ ਲੋਕ ਤੁਹਾਡੇ ਵਿੱਚ ਆਉਂਦੇ ਵੀ ਨਹੀਂ, ਉਹ ਤੁਹਾਡੇ ਸਿਰ ਦੇ ਉੱਪਰ ਬਹਿ ਜਾਂਦੇ, ਤੁਹਾਡੇ ਲੀਡਰ ਬਣ ਜਾਂਦੇ ਨੇਗੇ। ਕਿਵੇਂ ਤੁਹਾਡੇ ਪੰਜਾਬ ਦੀ ਤਰੱਕੀ ਹੋਊਗੀ? ਕਿਵੇਂ ਤੁਹਾਡੇ ਦੁੱਖ ਕਿਵੇਂ ਤੁਹਾਡੇ ਦੁੱਖਾਂ ਦਾ ਮਸਲਾ ਮਸਲਾ ਦਾ ਹੱਲ ਹੋਊਗਾ? ਇੱਕ ਦਿਨ ਵੀ ਲੋਕਾਂ ਦੇ ਵਿੱਚ ਆੜੀ ਰਾ ਕਹਿੰਦੇ ਰਾਜ ਸਭਾ ਮੈਂਬਰ ਬਣ ਗਿਆ। ਰਾਜ ਸਭਾ ਮੈਂਬਰ ਬਣਿਆ ਕਿਵੇਂ ਜੀ? ਜਿਹੜੀ ਕਿ ਭਗਤ ਸਿੰਘ ਕਹਿੰਦਾ ਸੀ ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਸਾਮਰਾਜ ਦੇ ਜਿਹੜਾ ਕਿ ਮੈਂ ਇਹੀ ਗੱਲ ਕਹਿਣਾ ਚਾਹੁੰਦਾ, ਆਮ ਆਦਮੀ ਪਾਰਟੀ ਪੈਰਾਂ ਦੇ ਵਿੱਚ ਬੈਠੀ ਆ। ਆਮ ਆਦਮੀ ਪਾਰਟੀ ਸਾਮਰਾਜ ਦੇ ਪੈਰਾਂ ਦੇ ਵਿੱਚ ਬੈਠੀ ਆ, ਪੰਜਾਬ ਦੀ ਗੱਲ ਕਰਨ ਨੂੰ ਤਿਆਰ ਹੀ ਨਹੀਂ। ਮਨੀਸ਼ ਸਿਸੋਦੀਆ ਵਰਗਿਆਂ ਨੇ ਕਰਕੇ ਗੱਲਾਂ ਉਹ ਸਾਡੇ ਪੰਜਾਬ ਨੂੰ ਲੁੱਟੀ ਜਾਂਦੇ ਨੇ, ਠੱਗੀ ਜਾਂਦੇ ਨੇਗੇ। ਹੁਣ ਰਜਿੰਦਰ ਗੁਪਤਾ ਵਰਗੇ ਕਿਹੜੇ ਅਮੀਰ ਬੰਦੇ ਨੇਗੇ, ਦੋ ਸੌ ਕਰੋੜ, ਪੰਜ ਸੌ ਕਰੋੜ, ਹਜ਼ਾਰ ਕਰੋੜ ਉਹਨਾਂ ਲਈ ਸੌ ਰੁਪਏ ਦੇ ਬਰਾਬਰ ਹੈ। ਉਹਨਾਂ ਨੂੰ ਕੀ ਫਰਕ ਪੈਂਦਾ? ਉਹ ਵਾਤਾਵਰਨ ਵੀ ਖਰਾਬ ਕਰਨਗੇ, ਪਾਣੀ ਵੀ ਖਰਾਬ ਕਰਨਗੇ, ਸਾਰਾ ਕੁਝ ਧੁੰਦਲਾ ਕਰਨਗੇ।
ਇਹ ਜਿਹੜੀ ਕਿ ਪੰਜਾਬ ਦੀ ਸਭ ਤੋਂ ਵੱਡੀ ਗੱਲ ਆ ਨੌਜਵਾਨਾਂ ਨੂੰ ਕਿ ਅੱਜ ਤੁਹਾਡੇ ਕੋਲੇ ਨਾ ਤੁਹਾਡੇ ਕੋਲੇ ਪੀਣ ਵਾਲਾ ਪਾਣੀ ਰਿਹਾ, ਉਹ ਸਾਰੇ ਘਰਾਂ 'ਚ ਫਿਲਟਰ, ਨਾ ਤੁਹਾਡੇ ਕੋਲੇ ਸਾਹ ਲੈਣ ਵਾਲੀ ਹਵਾ ਰਹੀ ਆ, ਨਾ ਤੁਹਾਡੇ ਕੋਲੇ ਤੁਹਾਡੀ ਧਰਤੀ ਮਾਂ ਰਹੀ ਆ। ਬਾਬੇ ਨਾਨਕ ਨੂੰ ਅਸੀਂ ਮੱਥਾ ਟੇਕਦੇ ਆ, ਗੁਰੂ ਨਾਨਕ ਦੇਵ ਦੀ ਗੱਲ ਇੱਕ ਵੀ ਨਹੀਂ ਮੰਨਦੇ, ਜਿਨ੍ਹਾਂ ਨੇ ਕਿਹਾ ਸੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਉਹਨਾਂ ਦੀ ਗੱਲ ਕੋਈ ਨਹੀਂ ਮੰਨਦੇ। ਸਾਡੇ ਨੌਜਵਾਨਾਂ ਨੂੰ ਇਹ ਮੁੱਦਿਆਂ ਪ੍ਰਤੀ ਜਾਗਣਾ ਪੈਣਾ। ਅੱਜ ਸਾਡਾ ਵਾਤਾਵਰਨ ਦਾ ਬਹੁਤ ਵੱਡਾ ਮੁੱਦਾ ਹੈ, ਸਾਡੇ ਪਾਣੀਆਂ ਦਾ ਬਹੁਤ ਵੱਡਾ ਮੁੱਦਾ ਹੈ, ਜਿਨ੍ਹਾਂ ਲਈ ਕਲਕੱਤਾ ਸਾਹਿਬ ਲੜਦੇ ਲੜਦੇ ਸਿਸਟਮ ਨਾਲ ਮਰ ਗਏ, ਆਪਣੀ ਕੁਰਬਾਨੀ ਦੇ ਗਏ। ਪਰ ਤੁਸੀਂ ਪੰਜਾਬ ਦੇ ਨੌਜਵਾਨੋ ਕਦੋਂ ਜਾਗੋਗੇ, ਕਦੋਂ ਇਹਨਾਂ ਚੀਜ਼ਾਂ ਤੇ ਖੜੋਗੇ, ਕਦੋਂ ਅਸੀਂ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਪੰਜਾਬ ਦੀ ਗੱਲ ਕਰਾਂਗੇ? ਅੱਜ ਹਰੇਕ ਪਿੰਡ ਦੇ ਵਿੱਚ ਪੰਜ ਪੰਜ ਸੱਤ ਸੱਤ ਧੜੇ ਨੇਗੇ। ਤੁਸੀਂ ਕੋਈ ਬੰਦਾ ਕਹੂਗਾ, ਜੇ ਤੁਸੀਂ ਕਿਸੇ ਨੂੰ ਸਵਾਲ ਕਰੋਗੇ, ਇੱਥੇ ਕਿਸੇ ਲੀਡਰ ਨੂੰ ਸਵਾਲ ਕਰ ਲਿਓ, ਤੁਸੀਂ ਕਿਹੜੀ ਪਾਰਟੀ ਲੀਡਰ ਹੋ, ਉਹ ਕਹੂਗਾ ਜੀ ਮੈਂ ਕਾਂਗਰਸ ਦਾ ਜੀ। ਫਿਰ ਤੁਸੀਂ ਕਿਸੇ ਲੀਡਰ ਨਾਲ ਇੰਟਰਵਿਊ ਕਰੋਗੇ, ਮੈਂ ਜੀ ਬੀਜੇਪੀ ਦਾ ਇਮਾਨਦਾਰ ਪਾਰਟੀ ਦਾ ਵਰਕਰ ਹਾਂ। ਇਹੀ ਝਾੜੂ ਵਾਲੇ ਕਹਿਣਗੇ, ਇਹੀ ਹੋਰ ਪਾਰਟੀਆਂ ਵਾਲੇ ਕਹਿਣਗੇ। ਸਮਝਣ ਵਾਲੀ ਗੱਲ ਇਹ ਹੈ, ਇਹ ਲੋਕ ਕਦੇ ਨਹੀਂ ਕਹਿਣਗੇ ਅਸੀਂ ਪੰਜਾਬ ਦੇ ਹਾਂ, ਅਸੀਂ ਪੰਜਾਬ ਨਾਲ ਹਾਂ, ਅਸੀਂ ਪਾਰਟੀ ਨਾਲ ਕਿਸੇ ਨਾਲ ਕੋਈ ਨਹੀਂ ਹੈਗਾ। ਪਾਰਟੀਆਂ ਛੋਟੀ ਚੀਜ਼ ਹੈ, ਪੰਜਾਬ ਵੱਡੀ ਚੀਜ਼ ਹੈ। ਜਿੱਦਣ ਇਹ ਚੀਜ਼ ਸਮਝ ਗਏ ਪੰਜਾਬ ਵੱਡੀ ਚੀਜ਼ ਹੈ, ਪੰਜਾਬ ਦੇ ਮੁੱਦੇ ਵੱਡੇ ਨੇ, ਪਾਰਟੀਆਂ ਛੋਟੀਆਂ ਨੇਗੀਆਂ, ਉਦਣ ਪੰਜਾਬ ਵਿਕਾਸ ਕਰੂਗਾ। ਵੋਟਾਂ ਤੋਂ ਪਹਿਲਾਂ ਗੱਲਾਂ ਕੁਝ ਹੋਰ ਹੁੰਦੀਆਂ ਨੇ। ਸਾਡਾ ਪੰਜਾਬ ਦਾ ਮੁੱਖ ਮੰਤਰੀ ਜੋ ਵੋਟਾਂ ਤੋਂ ਪਹਿਲਾਂ ਗੱਲਾਂ ਕਰਦਾ ਸੀ, ਉਹ ਅੱਜ ਇੱਕ ਵੀ ਜਿਹੜੀ ਮੁੱਦੇ ਦੀ ਗੱਲ ਨਹੀਂ ਕਰ ਰਿਹਾ। ਕਿਉਂ ਨਹੀਂ ਕਰ ਰਿਹਾ? ਕਿਉਂਕਿ ਕੁਰਸੀ ਸਭ ਤੋਂ ਵੱਧ ਪਿਆਰੀ ਆ, ਕੁਰਸੀ ਥੱਲੇ ਜਾਊ। ਇਹ ਜਿਹੜਾ ਸਾਨੂੰ ਨੌਜਵਾਨਾਂ ਨੂੰ ਇਹਨਾਂ ਚੀਜ਼ਾਂ ਪ੍ਰਤੀ ਜਾਗਣਾ ਪੈਣਾ, ਸਾਨੂੰ ਇਕੱਠੇ ਹੋਣਾ ਪੈਣਾ। ਆਪਸ ਦੇ ਵਿੱਚ ਪਿੰਡਾਂ 'ਚ ਪਾਟੀ ਜਾਂਦੇ ਹੋ, ਮੇਰੇ ਥੱਲੇ ਕਮੈਂਟ ਬਹੁਤ ਕਰਦੇ ਨੇ। ਹੁਣ ਮੇਰੇ ਸਮਝਣ ਵਾਲੀ ਗੱਲ ਆ, ਕਾਂਗਰਸ ਵਾਲੇ ਦੇ ਖਿਲਾਫ ਮੈਂ ਬੋਲਦਾ, ਝਾੜੂ ਵਾਲਿਆਂ ਦੇ ਖਿਲਾਫ ਮੈਂ ਬੋਲਦਾ, ਬੀਜੇਪੀ ਦੇ ਖਿਲਾਫ ਮੈਂ ਬੋਲਦਾ, ਸਾਰੇ ਜਿਹੜੇ ਛੋਟੇ-ਮੋਟੇ ਦਲ ਨੇ ਜਿਨ੍ਹਾਂ ਨੇ ਪਹਿਲਾਂ ਸਮਝੌਤਾ ਰਿਹਾ ਉਹਨਾਂ ਦੇ ਖਿਲਾਫ ਮੈਂ ਬੋਲਦਾ। ਉਹ ਤੁਸੀਂ ਦੇਖਿਓ ਕਿਵੇਂ ਮੇਰੇ ਥੱਲੇ ਲੱਗੇ ਪਏ ਹੁੰਦੇ ਨੇ ਕਮੈਂਟ ਕਰਨ। ਮੈਂ ਉਹਨਾਂ ਨੂੰ ਇੱਕੋ ਗੱਲ ਕਹਿਣਾ ਚਾਹੁੰਦਾ, ਤੁਸੀਂ ਮੇਰੇ ਕਿਉਂ ਵੈਰੀ ਬਣੇ ਪਏ ਹੋ? ਕਰੀ ਚੱਲੋ ਕਮੈਂਟ, ਮੇਰੇ ਖਿਲਾਫ ਬੋਲੀ ਚੱਲੋ, ਪਰ ਜਿਹੜੇ ਲੀਡਰਾਂ ਨੂੰ ਤੁਸੀਂ ਕਹਿੰਦੇ ਹੋ ਵੀ ਇਹ ਅਸੀਂ ਆਹ ਲੀਡਰ ਸਾਡੇ ਲੀਡਰ ਨੇਗੇ, ਜਿਨ੍ਹਾਂ ਲਈ ਤੁਸੀਂ ਮੇਰੇ ਖਿਲਾਫ ਲੜ ਰਹੇ ਹੋ, ਫੇਰ ਕਮੈਂਟ ਕਰਦੇ ਹੋ ਕਰਦੇ ਹੋ, ਉਹਦਾ ਲੀਡਰ ਮੈਨੂੰ ਫੋਨ ਕਰਦੇ ਨੇ, ਉਹ ਤਾਂ ਕਹਿੰਦੇ ਸਾਡੀ ਪਾਰਟੀ 'ਚ ਆ ਜਾ। ਤੁਸੀਂ ਮੇਰੇ ਨਾਲ ਬੈਠ ਕੇ ਕਿਤੇ ਵਿਚਾਰਾਂ ਦੀ ਸਾਡੇ ਨਾਲ ਸਾਂਝ ਤਾਂ ਪਾ ਕੇ ਦੇਖੋ, ਅਸੀਂ ਚਾਹੁੰਦੇ ਕੀ ਆ, ਤੁਸੀਂ ਕਾਹਦੇ ਪਿੱਛੇ ਲੜ ਰਹੇ ਹੋ? ਇਸ ਕਰਕੇ ਨੌਜਵਾਨਾਂ ਨੂੰ ਇਹ ਕਹਿਣਾ ਵੀ ਤੁਸੀਂ ਆਪ ਵਿੱਚ ਲੜੀ ਜਾਂਦੇ ਹੋ, ਲੀਡਰਾਂ ਦੇ ਕਹਿਣ ਤੇ ਇੱਕ ਦੂਸਰੇ ਨੂੰ ਮਾਰੀ ਜਾਂਦੇ ਹੋ, ਸਭ ਕੁਝ ਕਰੀ ਜਾਂਦੇ ਹੋ, ਪੰਜਾਬ ਦੀ ਬਰਬਾਦੀ ਕਰੀ ਜਾਂਦੇ ਹੋ। ਇਹ ਜਿਹੜੀ ਇੱਕ ਚੀਜ਼ਾਂ ਲਈ ਸਾਨੂੰ ਸਿਰ ਜੋੜਨ ਦੀ ਜ਼ਰੂਰਤ ਆ। ਇਹ ਮੈਂ ਆਉਣ ਵਾਲੇ ਚ ਕਹਿਣਾ ਚਾਹੁੰਦਾ ਨੌਜਵਾਨੋ, ਸਾਡੇ ਭਰਾ ਪਹਿਲਾਂ ਬੜੇ ਚਲੇ ਗਏ, ਬੜੇ ਵੱਡੇ ਝੂਠੇ ਪਰਚੇ ਪਏ ਨੇਗੇ, ਸਾਨੂੰ ਇਹਨਾਂ ਦੇ ਸਿਰ ਜੋੜ ਕੇ ਬੈਠ ਕੇ ਗੱਲ ਕਰਨ ਦੀ ਜ਼ਰੂਰਤ ਆ। ਤੇ ਸਾਡੇ ਨਾਲ ਆਏ ਨੇਗੇ ਸਾਡੇ ਖਾਲਸਾ ਜੀ ਖੜੇ ਨੇਗੇ, ਮੈਂ ਸਪੈਸ਼ਲੀ ਤੌਰ ਤੇ ਨਾਲ ਧੰਨਵਾਦ ਕਰਨਾ ਚਾਹੁੰਦਾ। ਦੇਖੋ ਜਿਹੜੀਆਂ ਕਿ ਸਾਡੀਆਂ ਵੱਡੀਆਂ ਸਿੱਖ ਜਥੇਬੰਦੀਆਂ ਦਾ ਕੰਮ ਸੀਗਾ ਕਰਨਾ, ਉਹ ਅੱਜ ਸਾਡੇ ਖਾਲਸਾ ਜੀ ਕਰ ਰਹੇ ਨੇਗੇ। ਮੈਂ ਨੌਜਵਾਨਾਂ ਵੱਲੋਂ, ਮੈਂ ਸਾਡੇ ਇਲਾਕੇ ਵੱਲੋਂ ਇੱਥੇ ਅੱਜ ਸਾਡੀ ਦੁੱਖ ਦੀ ਘੜੀ ਦੇ ਵਿੱਚ ਆਏ ਨੇਗੇ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹੋ ਜਿਹੇ ਕੋਈ ਵੀ ਸਾਡੀ ਸਿੱਖ ਜਥੇਬੰਦੀ ਇਸ ਤੇ ਇਹ ਜਿਹੜਾ ਪਖੰਡਵਾਦ ਦੇ ਖਿਲਾਫ ਮੋਰਚਾ ਖੁੱਲੂ, ਅਸੀਂ ਉਹਦੇ ਨਾਲ ਆ। ਖਾਸ ਕਰਕੇ ਸ਼੍ਰੋਮਣੀ ਕਮੇਟੀ ਨੂੰ ਸਟੈਂਡ ਲੈਣਾ ਚਾਹੀਦਾ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਪਖੰਡ ਦੇ ਖਿਲਾਫ ਸਟੈਂਡ ਲੈਣਾ ਚਾਹੀਦਾ, ਹਿੰਦੂ ਜਿਹੜਾ ਸਮਾਜ ਦੇ ਜਿਨ੍ਹਾਂ ਦੇ ਉਹਨਾਂ ਦੇ ਆਗੂ ਨੇ ਉਹਨਾਂ ਨੂੰ ਵੀ ਇਸ ਪਖੰਡਵਾਦ ਦੇ ਖਿਲਾਫ ਸਟੈਂਡ ਲੈਣਾ ਚਾਹੀਦਾ, ਮੁਸਲਮਾਨਾਂ ਨੂੰ, ਕ੍ਰਿਸਚੀਅਨਾਂ ਨੂੰ ਵੀ ਜਿਹੜੇ ਜਾਲੀ ਪਾਸਟਰ ਬਣੇ ਨੇਗੇ, ਉਹਨਾਂ ਦੇ ਖਿਲਾਫ ਵੀ ਜਿਹੜਾ ਸਟੈਂਡ ਲੈਣਾ ਚਾਹੀਦਾ। ਜੇਕਰ ਇਨਸਾਨੀਅਤ ਨੂੰ, ਧਰਮਾਂ ਨੂੰ ਬਚਾਉਣਾ, ਪਖੰਡਵਾਦ ਨੂੰ ਦੂਰ ਕਰਨਾ, ਤਾਂ ਜਿੰਨਾ ਟਾਈਮ ਪਖੰਡਵਾਦ ਨੂੰ ਦੂਰ ਹੁੰਦਾ, ਓਨਾ ਟਾਈਮ ਪੰਜਾਬ ਦੀ ਤਰੱਕੀ ਨਹੀਂ ਹੋ ਸਕਦੀ।